ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਖੇਡਾਂ ਨੂੰ ਲੈ ਕੇ। ਖੇਡਾਂ ਦੇ ਵਿੱਚ ਕਹਿੰਦੇ ਨੇ ਜਿੱਥੇ ਖੇਡਾਂ ਖੇਡਣ ਨਾਲ ਸਿਹਤ ਤੰਦਰੁਸਤ ਰਹਿੰਦੀ ਹੈ, ਉੱਥੇ ਹੀ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਵੀ ਯੂਥ ਨੂੰ ਮਿਲਦੀ ਹੈ। ਗੱਲ ਕਰਾਂਗੇ ਭੋਆ ਹਲਕਾ ਦਾ ਪਿੰਡ ਜਿਹੜਾ ਬੇਗੋਵਾਲਾ, ਜਿੱਥੇ ਯੂਥ ਕਲੱਬ ਵੱਲੋਂ ਜਿਹੜਾ ਇੱਕ ਕਹਿ ਸਕਦੇ ਹਾਂ ਹਾਕੀ ਟੂਰਨਾਮੈਂਟ ਜਿਹੜਾ ਦੂਸਰਾ ਕਰਵਾਇਆ ਗਿਆ ਆ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ ਕਿ ਇੱਥੇ ਜਿਹੜਾ ਦੂਸਰਾ ਜਿਹੜਾ ਹਾਕੀ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ। ਇੱਥੇ ਜਿਹੜਾ ਜ਼ਿਲ੍ਹਾ ਪਠਾਨਕੋਟ ਤੋਂ ਅਲੱਗ-ਅਲੱਗ ਜਿਹੜੇ ਪਿੰਡ ਹੈਗੇ ਆ, ਉੱਥੋਂ ਦੀਆਂ ਟੀਮਾਂ ਆਈਆਂ, ਜੇਤੂਆਂ ਨੂੰ ਇਨਾਮ ਵੀ ਦਿੱਤੇ ਗਏ ਨੇ। ਗੱਲਬਾਤ ਸੁਣਾਵਾਂਗੇ ਜਿਹੜੇ ਹਰਸ਼ ਸ਼ਰਮਾ ਜੀ ਹੈਗੇ ਨੇ, ਚੇਅਰਮੈਨ ਹੈਗੇ ਕਲੱਬ ਦੇ, ਉਹਨਾਂ ਦਾ ਕੀ ਮੈਸੇਜ ਹੈਗਾ ਤੇ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈ, ਉਹਨਾਂ ਦਾ ਯੁਵਾ ਨੂੰ ਕੀ ਮੈਸੇਜ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਜਿਹੜੀ ਗੇਮ ਕਰਵਾਈ ਗਈ ਹੈ ਹਾਕੀ ਦੀ, ਕਿੰਨਾ ਟੂਰਨਾਮੈਂਟ ਸੀਗਾ ਤੇ ਕੀ ਮੈਸੇਜ ਹੈਗਾ ਜੀ?
ਇਹ ਸਰ ਸੈਕਿੰਡ ਹਾਕੀ ਦਾ ਜਿਹੜਾ ਟੂਰਨਾਮੈਂਟ ਆਪਾਂ ਕਰਾਇਆ ਔਰ ਇਹ ਸਿਕਸ ਸਾਈਡ ਟੂਰਨਾਮੈਂਟ ਹੈ। ਗਰਾਊਂਡ ਦੀ ਜਿਹੜੀ ਘਾਟ ਹੈ ਉੱਥੇ, ਔਰ ਆਪਾਂ ਪ੍ਰੋਮਿਸ ਵੈਸੇ ਕੀਤਾ ਹੋਇਆ ਕਿ ਕਿਤੇ ਮਹਾਰਾਜ ਮੁੜ ਕੇ ਟਾਈਮ ਦੇਗਾ, ਬੇਗੋਵਾਲ ਤਾਰਾਗੜ੍ਹ 'ਚ ਜਿਹੜੇ ਗਰਾਊਂਡ ਆਪਾਂ ਬਣਾਵਾਂਗੇ। ਵੈਸੇ ਤਾਂ ਜਿਹੜੀ ਸਰਪੰਚ ਬਣੇ ਨੇ ਮੌਜੂਦਾ ਮੰਤਰੀ ਸਾਹਿਬ ਨੇ, ਉਹਨਾਂ ਨੇ ਵੀ ਇਹ ਪ੍ਰੋਮਿਸ ਕੀਤਾ ਕਿ ਗਰਾਊਂਡ ਦਿਆਂਗੇ ਆਪਾਂ ਬੇਗੋਵਾਲ ਤਾਰਾਗੜ੍ਹ ਨੂੰ, ਜਿਹੜਾ ਕਿ ਬਹੁਤ ਵੱਡਾ ਕਸਬਾ। ਔਰ ਆਪਾਂ ਉਹਦੇ ਉੱਤੇ ਕੀਤਾ ਵੀ ਹੈਗਾ, ਥੋੜ੍ਹਾ ਬਹੁਤਾ ਅਮਲ ਕੀਤਾ ਦਾ। ਜਗ੍ਹਾ ਉੱਥੇ ਪਈ ਹੈ, ਲੇਕਿਨ ਉਹਨੂੰ ਥੋੜ੍ਹਾ ਮੈਨੇਜ ਕਰਨ ਦੀ ਲੋੜ ਆ। ਅਤੇ MLA ਸਾਹਿਬ ਨਾਲ ਸਾਡਾ ਗੱਲ ਹੋਇਆ ਦਾ, ਦੁਰਭਾਗੇ ਨਾਲ ਅਸੀਂ ਇਲੈਕਸ਼ਨ ਹਾਰ ਗਏ ਸੀਗੇ, ਉਹਦੇ ਬਾਅਦ ਨਹੀਂ ਚੱਲੇ, ਲੇਕਿਨ ਟੂਰਨਾਮੈਂਟ ਆਪਾਂ ਉੱਦਾਂ ਹੀ ਚਾਲੂ ਰੱਖੇ ਨੇ। ਹੁਣ ਅਗਲਾ ਅਸੀਂ ਜਿਹੜਾ ਟੂਰਨਾਮੈਂਟ ਉਹ ਮਈ ਮਹੀਨੇ ਕਰਾਉਣਾ ਆਪਾਂ। MLA ਸਾਹਿਬ ਆ ਨਹੀਂ ਸਕੇ ਇੱਥੇ, ਉਹ ਥੋੜ੍ਹੀ ਤਬੀਅਤ ਉਹਦੀ ਵਿਗੜ ਗਈ ਸੀਗੀ, ਲੇਕਿਨ ਉਹਨਾਂ ਨੇ ਜ਼ਰੂਰ ਆਉਣਾ ਸੀਗਾ। ਔਰ ਮੈਂ ਨੌਜਵਾਨਾਂ ਅੱਗੇ ਬੇਨਤੀ ਕਰਾਂਗਾ ਕਿ ਖਾਸ ਕਰ ਪਰਿਵਾਰ ਜਿਹੜੇ ਨੇ ਉਹ ਜ਼ਰੂਰ ਖੇਡਾਂ ਦੇ ਵਿੱਚ ਬੱਚਿਆਂ ਨੂੰ ਭੇਜੋ। ਇੱਕ ਤਾਂ ਨੌਕਰੀ ਦਾ ਉਹਦੇ 'ਚ ਬੜਾ ਚਾਂਸ ਬਣ ਜਾਂਦਾ, ਜਿੱਦਾਂ ਫੌਜ 'ਚ ਕਿਸੇ ਨੇ ਜਾਣਾ ਜਾਂ ਕੋਈ ਹੋਰ ਮਹਿਕਮੇ 'ਚ ਜਾਣਾ, ਉਹਦੇ 'ਚ ਵੀ ਉਹਦਾ ਕੋਟਾ 5% ਹੈਗਾ। ਇਹਦੇ ਨਾਲ ਨਾਲ ਇੱਕ ਤਾਂ ਸਰੀਰ ਜਿਹੜਾ ਤੰਦਰੁਸਤ ਰਹਿੰਦਾ ਬੰਦੇ ਦਾ। ਜੇ ਕੁਛ ਵੀ ਨਾ ਕਮਾਇਆ ਤੁਸੀਂ ਜ਼ਿੰਦਗੀ 'ਚ, ਜੇ ਬੱਚੇ ਦਾ ਸਰੀਰ ਹੀ ਬਣ ਗਿਆ ਵਧੀਆ ਕਰਕੇ, ਤਾਂ ਸਮਝ ਲਓ ਉਹੀ ਕਮਾਈ ਹੈ ਅੱਜ ਦੇ ਯੁੱਗ 'ਚ, ਕਿਉਂਕਿ ਨਸ਼ਾ ਬਹੁਤ ਵੱਧ ਗਿਆ। ਸੋ ਮੈਂ MLA ਸਾਹਿਬ ਮਿਸ ਕੀਤਾ ਉਹ ਟੂਰਨਾਮੈਂਟ, ਇਸ ਕਰਕੇ ਇਹ ਜਿਹੜੀ ਵਾਈਟ MLA ਸਾਹਿਬ ਦੀ ਆਪਾਂ ਲਈ ਹੈ ਕਿ ਉਹਨਾਂ ਦੇ ਬਿਨਾਂ ਜਿਹੜਾ ਕੰਮ ਸਾਡਾ, ਬੇਸ਼ੱਕ ਬਹੁਤ ਰਸ਼ ਪਿਆ, ਬਹੁਤ ਸਾਰੇ ਆਏ, ਪਰ ਲੇਕਿਨ ਉਹਨਾਂ ਨੂੰ ਯਾਦ ਸਾਰਿਆਂ ਨੇ ਕੀਤਾ। ਸੋ ਬਹੁਤ ਮਿਹਰਬਾਨੀ ਹੈ MLA ਸਾਹਿਬ ਦੀ ਕਿ ਉਹ ਇੰਨਾ ਪਿਆਰ ਸਾਨੂੰ ਦਿੰਦੇ ਆ।
ਔਰ ਮਹਾਰਾਜ ਕਰੇ ਕਿ ਜਿਹੜਾ ਪਿਆਰ ਆ ਬਣਿਆ ਰਵੇ ਇੱਦਾਂ ਹੀ। ਔਰ ਅਗਲਾ ਟੂਰਨਾਮੈਂਟ ਜਿਹੜਾ ਮਈ 'ਚ ਕਰਾਉਣਾ, ਉਹ ਮੇਰੇ ਵੱਲੋਂ ਕਰਾਇਆ ਜਾਣਾ ਸਾਰਾ ਹੀ, ਤੇ ਉਹਦੇ ਵਿੱਚ ਐਮਐਲਏ ਸਾਹਿਬ ਜਿਹੜੇ ਆ ਚੀਫ ਗੈਸਟ ਰਹਿਣਗੇ ਔਰ ਉਹਨਾਂ ਦੀ ਸਿਹਤ ਦੀ ਆਪਾਂ ਦੁਆ ਪਰਮਾਤਮਾ ਅੱਗੇ ਜ਼ਰੂਰ ਕਰਾਂਗੇ। ਉਹਨਾਂ ਦੀ ਬਹੁਤ ਲੋੜ ਹੈ ਇਸ ਟਾਈਮ ਸਮਾਜ ਨੂੰ, ਕਿਉਂਕਿ ਐਸੇ ਬੰਦੇ ਜਿਹੜੇ ਸਮਾਜ ਦੀ ਸੇਵਾ ਕਰਨ ਵਾਲੇ ਨੇ, ਉਹ ਘੱਟ ਮਿਲਦੇ ਨੇ। ਸੋ ਬਹੁਤ ਮਿਹਰਬਾਨੀ ਹੈ, ਇੱਕ ਵਾਰੀ ਫਿਰ ਤੋਂ ਸਭ ਦਾ ਧੰਨਵਾਦ, ਐਮਐਲਏ ਸਾਹਿਬ ਦਾ ਖਾਸ ਕਰ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਦੇਖੋ, ਜਿਹੜਾ ਹਾਕੀ ਦਾ ਟੂਰਨਾਮੈਂਟ ਕਰਾਇਆ ਯੂਥ ਕਲੱਬ ਬੇਗੋਵਾਲ ਤਾਰਾਗੜ੍ਹ ਔਰ ਮੇਰੇ ਸਾਥੀ ਹਰਸ਼ ਜੀ, ਸਾਬਕਾ ਸਰਪੰਚ ਔਰ ਰਿਟਾਇਰ ਗਰਦੌਰ ਸਾਹਿਬ, ਇਹਨਾਂ ਦੀ ਰਹਿਨੁਮਾਈ ਥੱਲੇ ਉਹ ਜਿਹੜਾ ਹਾਕੀ ਦਾ ਟੂਰਨਾਮੈਂਟ ਕਰਾਇਆ ਗਿਆ। ਮੇਰੇ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਨਾਨਕ ਅੱਗੇ ਮੇਰੀ ਅਰਦਾਸ ਹੈ ਕਿ ਸਾਡੀ ਟੀਮ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ। ਇਹ ਸਾਡੀ ਟੀਮ ਜਿਹੜੀ ਹੈ, ਜਿਸ ਤਰ੍ਹਾਂ ਹਰ ਸਾਲ ਹਾਕੀ ਦਾ ਟੂਰਨਾਮੈਂਟ ਕਰਾਉਂਦੇ ਨੇ, ਉਸੇ ਤਰ੍ਹਾਂ ਕਰਾਉਂਦੇ ਰਹਿਣ, ਤਰੱਕੀਆਂ 'ਚ ਰਹਿਣ। ਔਰ ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਗਿਆ, ਹਾਕੀ ਦੇ ਵੈਸੇ ਵੀ ਤਾਰਾਗੜ੍ਹ ਤੋਂ ਬਹੁਤ ਮਸ਼ਹੂਰ ਹੈ, ਸ਼ਾਦੀਪੁਰ ਤੋਂ, ਤਾਰਾਗੜ੍ਹ ਤੋਂ, ਫਿਰ ਝੇਲੇ ਤੋਂ, ਫਿਰ ਉਰਲੇ ਪਾਸੇ ਤੰਗੋ ਸ਼ਾਹ ਤੋਂ, ਇਹ ਪੰਜ ਸੱਤ ਪਿੰਡ ਨੇ ਇਹਦੇ ਹਾਕੀ ਦੇ ਬਹੁਤ ਮਾਹਿਰ ਨੇ ਔਰ ਕਾਫੀ ਮੁੰਡੇ ਅਗਾਂਹ ਵਧੇ ਆ। ਔਰ ਮੈਂ ਖਾਸ ਤੌਰ ਦੇ ਉੱਤੇ ਨੌਜਵਾਨਾਂ ਨੂੰ ਗੱਲ ਕਹਿਣਾ ਚਾਹੁੰਦਾ, ਖੇਡੋ ਵੀ ਜ਼ਰੂਰੀ, ਹਰ ਤਰ੍ਹਾਂ ਦੀ ਗੇਮ ਖੇਡਣੀ ਚਾਹੀਦੀ ਹੈ ਤੇ ਪੜ੍ਹਨਾ ਵੀ ਬਹੁਤ ਜ਼ਰੂਰੀ ਹੈ। ਜਿੱਥੇ ਨਾਲ ਨਾਲ ਪੜ੍ਹਨਾ ਹੈ, ਉੱਥੇ ਨਾਲ ਨਾਲ ਸਾਡੀ ਸੰਸਕ੍ਰਿਤੀ, ਆਪਣੇ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਵੀ ਅਤੀ ਜ਼ਰੂਰੀ ਹੈ। ਅੱਜ ਜਿਹੜੇ ਦੇਸ਼ ਔਰ ਸੂਬੇ ਦੇ ਵਿੱਚ ਹਾਲਾਤ ਚੱਲ ਰਹੇ ਹੈ, ਨਸ਼ਿਆਂ ਦਾ ਦੌਰ ਚੱਲ ਰਿਹਾ ਹੈ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਮਹਿੰਗਾਈ ਬਹੁਤ ਜ਼ਿਆਦਾ ਹੈ। ਮੇਰੀ ਨੌਜਵਾਨਾਂ ਅੱਗੇ ਬੇਨਤੀ ਹੈ ਬਈ ਖੇਡਾਂ ਵਾਲੇ ਪਾਸੇ ਧਿਆਨ ਰੱਖੋ, ਪੜ੍ਹਨ ਵਾਲੇ ਪਾਸੇ ਧਿਆਨ ਰੱਖੋ, ਸੇਵਾ ਭਾਵ ਵਾਲੇ ਪਾਸੇ ਧਿਆਨ ਰੱਖੋ, ਭਗਤੀ ਭਾਵ ਵਾਲੇ ਪਾਸੇ ਧਿਆਨ ਰੱਖੋ। ਫਿਰ ਰੱਬ ਵੀ ਖੁਸ਼ ਹੋਏਗਾ। ਮਾਂ ਪਿਓ ਖੁਸ਼ ਹੈ ਤੇ ਰੱਬ ਵੀ ਖੁਸ਼ ਹੈ। ਤੇ ਫਿਰ ਜਦੋਂ ਰੱਬ ਖੁਸ਼ ਹੈ, ਮਾਂ ਪਿਓ ਖੁਸ਼ ਹੈ, ਤੇ ਬੱਚਾ ਜਿਹੜਾ ਹੈ ਉਹ ਤਰੱਕੀ ਕਰੇਗਾ। ਨਸ਼ੇ ਜਿਹੜੇ ਆ ਉਹ ਤਿਆਗ ਕੇ ਤੇ ਤੁਸੀਂ ਵਧੀਆ ਤਰੀਕੇ ਦੇ ਨਾਲ ਆਪਣੀ ਸਿਹਤ ਕਾਇਮ ਕਰੋ। ਜਿਹੜੇ ਕੋਈ ਨਸ਼ਿਆਂ 'ਚ ਬੰਦੇ ਬੱਚੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਗਾਈਡ ਕਰਕੇ ਤੇ ਗੇਮਾਂ ਵਾਲੇ ਪਾਸੇ ਪਾਉਣਾ ਚਾਹੀਦਾ। ਇਹ ਮੇਰੇ ਬੱਚਿਆਂ ਨੂੰ ਸੰਦੇਸ਼ ਸਮਝ ਲਓ ਜਾਂ ਬੱਚਿਆਂ ਨੂੰ ਇੱਕ ਗਾਈਡੈਂਸ ਸਮਝ ਲਓ, ਇਹ ਮੈਂ ਉਹਨਾਂ ਨੂੰ ਗਾਈਡ ਕਰਨਾ ਚਾਹੁੰਦਾ। ਬਹੁਤ ਬਹੁਤ ਮੇਰੀ ਟੀਮ ਦਾ ਔਰ ਜਿਹੜੇ ਨੌਜਵਾਨ ਸਾਥੀ ਆਏ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।